ਤੇ ਅੱਜ ਜੇ ਕੋਈ ਪੰਜਾਬ ਦੇ ਵਿੱਚੋਂ ਗੰਦ ਖਤਮ ਕਰਨ ਦਾ ਬੀੜਾ ਚੁੱਕਦਾ ਨਾ, ਉਹਦੇ ਪਰਿਵਾਰ ਦੇ ਉੱਤੇ ਤਸ਼ੱਦਦ ਢਾਏ ਜਾਂਦੇ ਆ। ਸਭ ਤੁਸੀਂ ਪਤਾ ਹੋਵੇਗਾ, ਸੋਸ਼ਲ ਮੀਡੀਆ ਤੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਗੰਦ ਪਾਇਆ ਹੋਇਆ ਸੀ ਨਾ, ਇੱਕ ਦਾ ਸੋਧਾ ਲੱਗਿਆ ਤੇ ਜ਼ਿੰਮੇਵਾਰੀ ਲੈ ਲਈ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ। ਪਰ ਅੱਜ ਵੇਖਣ ਵਾਲੀ ਗੱਲ ਇਹ ਆ ਕਿ ਕੌਣ ਕੌਣ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਸਾਥ ਦੇਵੇਗਾ। ਇਹ ਲੜਾਈ ਉਹਦੇ ਘਰ ਦੀ ਲੜਾਈ ਨਹੀਂ, ਇਹ ਲੜਾਈ ਅੱਜ ਪੰਜਾਬ ਦੀ ਲੜਾਈ ਆ। ਜਿਹੜਾ ਕੰਮ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਕਰਨਾ ਚਾਹੀਦਾ, ਉਹ ਕੰਮ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਰਕੇ ਵਿਖਾਇਆ। ਪਰ ਸੱਚ ਜਾਣਿਓ, ਅੱਜ ਜੇ ਤੇ ਕੋਈ ਸੱਚ ਦੀ ਆਵਾਜ਼ ਉਠਾਉਂਦਾ ਨਾ, ਕੋਈ ਸੰਤ ਭਿੰਡਰਾਂ ਵਾਲਿਆਂ ਦੀ ਗੱਲ ਕਰਦਾ, ਕੋਈ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਉਹਨਾਂ ਦੇ ਚੈਨਲ ਬੰਦ ਕਰ ਦਿੱਤੇ ਜਾਂਦੇ ਆ। ਪਰ ਜਿਹੜੇ ਸ਼ਰੇਆਮ ਪੰਜਾਬ ਦੇ ਵਿੱਚ ਗੰਦ ਪਾ ਰਹੇ ਆ, ਉਹਨਾਂ ਨੂੰ ਸਰਕਾਰਾਂ ਦੀ ਪੂਰੀ ਸ਼ਹਿ ਹੈ। ਤੇ ਜੇ ਕੋਈ ਉਹਨਾਂ ਦੇ ਸੌਦੇ ਲਾਉਂਦਾ, ਉਹਨਾਂ ਨੂੰ ਗੱਡੀ ਚਾੜ੍ਹਦਾ, ਤੇ ਉਹਨਾਂ ਦੇ ਪਰਿਵਾਰਾਂ ਦੇ ਉੱਤੇ ਸਮੇਂ ਦੀਆਂ ਸਰਕਾਰਾਂ ਵੱਲੋਂ ਕਹਿਰ ਢਾਇਆ ਜਾਂਦਾ। ਅੱਜ ਅੰਮ੍ਰਿਤਪਾਲ ਸਿੰਘ ਮਹਿਰੋਂ, ਉਹਦੇ ਪਰਿਵਾਰ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ, ਉਹਦੀ ਭੈਣ ਨੂੰ, ਉਹਦੇ ਪਰਿਵਾਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅੱਜ ਵੇਖਦੇ ਹਾਂ ਕਿ ਕਿੰਨੇ ਕੁ ਨੌਜਵਾਨ ਆਪਣੀ ਜ਼ਿੰਮੇਵਾਰੀ ਸਮਝਦੇ ਆ, ਕਿੰਨੀ ਕੁ ਪੰਜਾਬ ਦੀ ਜਵਾਨੀ ਅੱਜ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਵਿੱਚ ਆ ਕੇ ਖੜ੍ਹੀ। ਅੱਜ ਲੋੜ ਹੈ ਖਾਲਸਾ ਜੀ, ਉੱਠ ਖਾਲਸਾ ਪੰਥ ਹੋਸ਼ ਮੇਂ ਆ, ਰਮਜ ਸਮਝ ਜ਼ਮਾਨੇ ਕੀ, ਯਹਾਂ ਹਰ ਕੋਈ ਆਪਣੇ ਦਾਉ ਕੋ ਹੈ, ਸੱਚ ਬਾਤ ਕਹੂੰ ਮਨ ਭਾਨੇ ਕੀ।